ਤੁਹਾਡੇ ਚੈਨਲ ਤੇ ਕਹਿ ਰਿਹਾ, ਐਚਐਸ ਵਾਲੀਆ ਅਗਲੇ 10 ਸਾਲ ਰਾਣਾ ਗੁਰਜੀਤ ਸਿੰਘ ਦੇ ਘਰੇ ਨਿਸ਼ਕਾਮ ਉਹਦੀ ਸੇਵਾ ਕਰੂ, ਉਹਦੀਆਂ ਜੁੱਤੀਆਂ ਪਾਲਸ਼ ਕਰੂ, ਉਹਦੇ ਜੋੜੇ ਝਾੜੂ, ਉਹਦੇ ਪਰਿਵਾਰ ਦਾ ਨੌਕਰ ਬਣ ਕੇ 10 ਸਾਲ ਉਹਦੇ ਘਰੇ ਰਹੂੰਗਾ।
ਐਡੇ ਕੌਨਫੀਡੈਂਸ ਆ ਵੀ ਇਹ ਤੋਂ ਬਿਨਾਂ ਉਹ ਜਿੱਤ ਨਹੀਂ ਸਕਦੇ?
ਮੈਂ ਕਹਿੰਦਾ ਜੀ ਉਹ ਸੌਂਹ ਖਾ ਲੈਣ ਤੇ ਜਿੱਤ ਜਾਣ। ਤੁਹਾਡੀ ਅੱਜ ਚੈਨਲ ਰਾਹੀਂ ਮੈਂ ਇੱਕ ਬੜੀ ਵੱਡੀ ਗੱਲ ਕਹਿਣ ਲੱਗਾ, ਜਿਹੜੀ ਮੈਂ ਅੱਗੇ ਵੀ ਕਹੀ ਹੈ ਤੇ ਜਿਹਦੇ ਵਿੱਚ ਮਾਨਯੋਗ ਰਾਣਾ ਗੁਰਜੀਤ ਸਿੰਘ ਹੋਣਾਂ ਕੋਲ ਮੇਰੀ ਗੱਲ ਦਾ ਕੋਈ ਜਵਾਬ ਨਹੀਂ, ਨਾ ਹੀ ਉਹ ਦਿੰਦੇ ਆ। ਰਾਣਾ ਗੁਰਜੀਤ ਸਿੰਘ ਵੀ ਪੱਗ ਬੰਨ੍ਹਦੇ ਆ, ਮੈਂ ਵੀ ਪੱਗ ਬੰਨ੍ਹਦਾ। ਉਹ ਵੀ ਧੰਨ ਗੁਰੂ ਨਾਨਕ, ਗੁਰੂ ਨਾਨਕ ਸਾਹਿਬ ਦੇ ਸਿੱਖ ਆ ਜੀ, ਮੈਂ ਵੀ ਸਿੱਖ ਹਾਂ। ਉਹ ਵੀ ਜਾ ਕੇ ਨਤਮਸਤਕ ਹੁੰਦੇ ਆ ਗੁਰੂ ਰਾਮਦਾਸ ਦੀ ਨਗਰੀ ਤੇ ਮੈਂ ਵੀ ਹੁੰਨਾ ਜੀ। ਉਹ ਵੀ ਬਾ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੁਰਦੇ ਆ, ਮੈਂ ਵੀ ਤੁਰਦਾ ਜੀ। ਸਾਡੀ ਸਰਮੌਰ ਇੱਕੋ ਇੱਕ ਸੰਸਥਾ ਆ, ਸਾਡੀ ਸੁਪਰੀਮ ਕੋਰਟ ਆ ਅਕਾਲ ਤਖਤ। ਮੇਰੀ ਵੀ ਹੈ ਜੀ, ਉਹਨਾਂ ਦੀ ਵੀ ਹੈ। ਮੇਰੇ ਵੀ ਸੁੱਖ ਨਾਲ ਦੋ ਮੁੰਡੇ ਆ ਜੀ, ਉਹਨਾਂ ਦੇ ਵੀ ਆ ਜੀ। ਮੈਂ ਆਪਣੇ ਦੋਵੇਂ ਮੁੰਡੇ ਲੈ ਲੈਣੇ, ਉਹ ਆਪਣੇ ਦੋ ਮੁੰਡੇ ਲੈ ਲੈਣ। ਕਪੂਰਥਲੇ ਦੇ ਮੋਹਤਜ਼ਿਬ ਚੰਗੇ ਅਕਾਲੀ ਦਲ ਦੇ ਲੀਡਰ ਮੈਂ 10 ਲੈ ਲੈਣੇ, ਉਹ ਵੀ ਆਪਣੇ 10, 15, 20 ਕਾਂਗਰਸ ਦੇ ਅੱਛੇ ਲੀਡਰਸ ਲੈ ਲੈਣ। ਅਸੀਂ ਅਕਾਲ ਤਖਤ ਸਾਹਿਬ ਜਾਣਾ, ਇੱਕ ਇੱਕ ਸੁਖਮਨੀ ਸਾਹਿਬ ਦਾ ਪਾਠ ਆਪਣੇ ਹੱਥੀਂ ਕਰਨਾ, ਅਰਦਾਸ ਕਰਨੀ, ਪ੍ਰਸ਼ਾਦ ਭੇਟਾ ਕਰਨਾ ਆ। ਉਸ ਤੋਂ ਬਾਅਦ ਇੱਕ ਉੱਥੇ ਦੋਵਾਂ ਨੇ ਖੜ੍ਹੇ ਹੋ ਕੇ ਅਕਾਲ ਤਖਤ ਸਾਹਿਬ ਦੇ ਹਰਗੋਬਿੰਦ ਸਾਹਿਬ ਦੇ ਸਥਾਨ ਤੇ ਹੱਥ ਰੱਖ ਕੇ ਸਹੁੰ ਖਾਣੀ ਆ ਕਿ ਸੰਨ 2027 ਦੇ ਵਿੱਚ ਐਮਐਲਏ ਦੀ ਇਲੈਕਸ਼ਨ ਆ, ਨਾ 1 ਰੁਪਈਆ ਰਾਣਾ ਗੁਰਜੀਤ ਸਿੰਘ ਸਾਹਿਬ ਵੰਡਣਗੇ, ਨਾ ਐਚਐਸ ਵਾਲੀਆ ਵੰਡੂ, ਨਾ ਨਸ਼ਾ ਉਹ ਵੰਡਣਗੇ, ਨਾ ਮੈਂ ਵੰਡੂ, ਨਾ ਸ਼ਰਾਬ ਜਿਹੜੀ ਕਿ ਉਹਨਾਂ ਦੀ ਫੈਕਟਰੀ ਆ, ਜਿਹੜੀ ਨਕਲੀ ਸ਼ਰਾਬ ਵੰਡਦੇ ਆ ਲੋਕਾਂ ਨੂੰ, ਬਲੈਂਡਰ ਪੈਡ ਦੀਆਂ ਬੋਤਲਾਂ ਦੇ ਵਿੱਚ ਉਹ 50 ਕੁ ਰੁਪਏ ਵਾਲੀ ਸ਼ਰਾਬ ਪਾ ਕੇ, ਪਲਾਸਟਿਕ ਦੀਆਂ ਬੋਤਲਾਂ ਪਾ ਕੇ, ਇਹ ਵੀ ਗੱਲ ਬੜੀ ਉੱਡੀ ਸੀ ਪਿਛਲੀ ਇਲੈਕਸ਼ਨ 'ਚ, ਉਹ ਦਿੰਦੇ ਆ। ਨਾ ਉਹ ਸ਼ਰਾਬ ਵੰਡਣਗੇ, ਨਾ ਮੈਂ ਵੰਡੂ, ਨਾ ਨਸ਼ਾ ਉਹ ਦੇਣਗੇ, ਨਾ ਮੈਂ ਦਊਂ, ਨਾ ਪੈਸਾ ਉਹ ਦੇਣਗੇ, ਨਾ ਮੈਂ ਦਊਂ। ਜੇ ਇਸ ਚੀਜ਼ ਦੇ ਬਾਵਜੂਦ ਰਾਣਾ ਗੁਰਜੀਤ ਸਿੰਘ ਜਿੱਤ ਜਾਣ, ਤੁਹਾਡੇ ਚੈਨਲ ਤੇ ਕਹਿ ਰਿਹਾ, ਐਚਐਸ ਵਾਲੀਆ ਅਗਲੇ 10 ਸਾਲ ਰਾਣਾ ਗੁਰਜੀਤ ਸਿੰਘ ਦੇ ਘਰੇ ਨਿਸ਼ਕਾਮ ਉਹਦੀ ਸੇਵਾ ਕਰੂ, ਉਹਦੀਆਂ ਜੁੱਤੀਆਂ ਪਾਲਸ਼ ਕਰੂ, ਉਹਦੇ ਜੋੜੇ ਝਾੜੂ, ਉਹਦੇ ਪਰਿਵਾਰ ਦਾ ਨੌਕਰ ਬਣ ਕੇ 10 ਸਾਲ ਉਹਦੇ ਘਰੇ ਰਹੂੰਗਾ।
ਐਡੇ ਕੌਨਫੀਡੈਂਸ ਆ ਵੀ ਇਹ ਤੋਂ ਬਿਨਾਂ ਉਹ ਜਿੱਤ ਨਹੀਂ ਸਕਦੇ?
ਮੈਂ ਕਹਿੰਦਾ ਜੀ ਉਹ ਸੌਂਹ ਖਾ ਲੈਣ ਤੇ ਜਿੱਤ ਜਾਣ। ਤੁਹਾਡੇ ਚੈਨਲ ਰਾਹੀਂ ਦੇਖੋ, ਜੇ ਮੈਂ ਮੁੱਕਰ ਜੂੰ ਤੇ ਮੈਂ ਫਿਰ ਕਪੂਰਥਲੇ ਵੜਨ ਜੋਗਾ ਨਹੀਂ ਰਹੂੰਗਾ। ਫਿਰ ਤਾਂ ਮੇਰੇ ਕਾਹਦੀ ਆ ਮੁੱਛ ਤੇ ਕਾਹਦੀ ਦਾੜ੍ਹੀ ਆ ਮੇਰੀ, ਫਿਰ ਮੈਂ ਮੈਂ ਕਹਿੰਦਾ ਜੀ ਤੁਸੀਂ ਜਵਾਬ ਲੈ ਦਿਓ, ਮਿੰਨਤ ਵਾਲੀ ਗੱਲ ਆ।
ਬਹੁਤ ਵੱਡਾ ਚੈਲੰਜ ਕਰ
ਮੈਂ Facebook ਤੇ ਦੋ ਤਿੰਨ ਵਾਰੀ ਚੈਲੰਜ ਕਰ ਚੁੱਕਾ। ਆਮ ਆਦਮੀ ਪਾਰਟੀ ਦਾ ਇੱਕ ਲੀਡਰ ਹੈ ਸੱਜਣ ਸਿੰਘ ਚੀਮਾ, ਬੜਾ ਸੀਨੀਅਰ ਲੀਡਰ ਹੈ, ਉਹਨੇ ਇੱਕ ਵਾਰੀ ਇੰਟਰਵਿਊ ਕੀਤੀ ਸੀ, ਬੜੇ ਸਤਿਕਾਰਯੋਗ ਆ ਮੇਰੇ। ਉਹਨਾਂ ਨੇ ਆਪਣੀ ਇੰਟਰਵਿਊ 'ਚ ਵੀ ਬੋਲਿਆ ਸੀ, ਕਹਿੰਦੇ ਐਚਐਸ ਵਾਲੀਆ ਨੇ ਰਾਣਾ ਗੁਰਜੀਤ ਸਿੰਘ ਜੀ ਤੁਹਾਨੂੰ ਚੈਲੰਜ ਕੀਤਾ, ਉਹਦਾ ਜਵਾਬ ਤਾਂ ਦਿਓ। ਮੇਰੀ ਗੱਲ ਦਾ ਜਵਾਬ ਹੀ ਨਹੀਂ ਦੇਣ, ਇਸ ਗੱਲ ਦਾ ਜਵਾਬ ਹੀ ਨਹੀਂ ਉਹਨਾਂ ਕੋਲ, ਬਾਕੀ ਗੱਲਾਂ ਦਾ ਜਵਾਬ ਹੈਗੇ ਆ।
ਬਾਕੀ ਜੋ ਮੈਂ ਜਗਰਾਤੇ ਤੇ ਜਾਣਾ, ਮੈਨੂੰ ਕਹਿੰਦੇ ਆ ਤੂੰ ਮੇਰੇ ਅਗੇਂਸਟ ਬੋਲਦਾ, ਤੂੰ ਇਦਾਂ ਉਦਾਂ, ਮੇਰੇ ਨਾਲ ਆਡੇ ਲੈਂਦੇ ਆ, ਮੇਰੇ ਨਾਲ ਲੜਾਈਆਂ ਲੈਂਦੇ ਆ। ਮੇਰੀ ਇਸ ਗੱਲ ਦਾ ਜਵਾਬ ਦੇਣ, ਇਦਾਂ ਲੜਨ ਦਾ ਕੀ ਫਾਇਦਾ? ਤੁਸੀਂ ਜਵਾਬ ਲੈ ਦਿਓ। ਤੁਸੀਂ ਤਾਂ ਉਹਨਾਂ ਕੋਲ ਬਹੁਤ ਜਾਂਦੇ ਹੋ, ਯੂਪੀ ਫਾਰਮਾਂ ਤੱਕ ਜਾਂਦੇ ਹੋ। ਮੈਂ ਤਾਂ ਤੁਹਾਨੂੰ ਭਰਾਵਾ ਆਪਣੇ ਫਾਰਮਾਂ 'ਚ ਨਹੀਂ।
ਮੈਂ ਉਹੀ ਕਹਿ ਰਿਹਾ, ਮੇਰੇ ਸਾਹਮਣੇ ਤਾਂ ਉਹ ਕਹਿੰਦੇ ਨੇ ਵੀ ਨਾ ਅਸੀਂ ਕਦੀ ਪੈਸਾ ਵੰਡਿਆ, ਨਾ ਅਸੀਂ ਕਦੀ ਸ਼ਰਾਬ, ਨਾ ਕਦੀ ਨਸ਼ਾ, ਅਸੀਂ ਤਾਂ ਲੋਕਾਂ ਨੂੰ ਪਿਆਰ ਕਰਦੇ ਹਾਂ, ਲੋਕ ਤਾਂ ਕਰਕੇ ਵੋਟ
ਮੈਂ ਕਹਿੰਦਾ ਮੇਰੇ ਵੀ ਦੋ ਮੁੰਡੇ ਤੇ ਉਹਨਾਂ ਦੇ ਵੀ ਦੋ ਮੁੰਡੇ, ਇਦਾਂ ਸਿਰ ਤੇ ਹੱਥ ਰੱਖਣਾ ਸੁਖਮਨੀ ਸਾਹਿਬ ਦਾ ਪਾਠ ਕਰਕੇ, ਮੈਂ ਵੀ ਰੱਖਣਾ, ਉਹ ਵੀ ਰੱਖ ਦੇਣ। 27 ਚ ਨਾ ਪੈਸਾ ਵੰਡਣ, ਜੇ ਜਿੱਤ ਜਾਣ 10 ਸਾਲ ਚ ਯਾਰ ਚੰਗਾ ਭਲਾ ਐਚਐਸ ਵਾਲੀ ਵਰਗਾ ਬੰਦਾ ਨੌਕਰ ਮਿਲ ਰਿਹਾ, ਮਾੜਾ ਆ? ਮੈਂ ਨੌਕਰੀ ਕਰੂੰਗਾ ਇਹਦੀ। ਜਿੱਤ ਗਏ ਇਹ ਬੰਦਾ ਜੇ 25,000 ਤੇ ਨਾ ਰਿਹਾ।